ਹਾਂਜੀ, ਤੁਹਾਡਾ ਸਭ ਦਾ ਸਵਾਗਤ ਹੈ Education Simplified by O C D C channel ਦੇ ਉੱਪਰ। ਸੋ ਜੇ ਤੁਸੀਂ ਗ੍ਰੈਜੂਏਸ਼ਨ ਕਰ ਚੁੱਕੇ ਹੋ ਅਤੇ ਹੁਣ ਦੋ ਸਾਲ ਦਾ ਡੀ ਐੱਲ ਐਡ, ਯਾਨੀ ਕਿ ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ ਜਾਂ ਫਿਰ ਈ ਟੀ ਟੀ ਦਾ ਕੋਰਸ ਕਰਨਾ ਚਾਹੁੰਦੇ ਹੋ ਅਤੇ ਦਾਖਲੇ ਦੇ ਲਈ ਕਿਸੇ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਚਾਹੀਦੀ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਇਸ ਵੀਡੀਓ ਵਿੱਚ ਮੈਂ ਗੱਲ ਕਰਨ ਜਾ ਰਿਹਾ ਹਾਂ ਕਿ ਪੰਜਾਬ ਸਰਕਾਰ ਦੁਆਰਾ ਸਰਕਾਰੀ ਸੰਸਥਾਵਾਂ ਅਤੇ ਮਾਨਤਾ ਪ੍ਰਾਪਤ ਪ੍ਰਾਈਵੇਟ ਸੰਸਥਾਵਾਂ ਦੇ ਵਿੱਚ ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਸਤਾਈ ਦੇ ਸੈਸ਼ਨ ਵਾਸਤੇ ਜਿਹੜੀ ਐਡਮਿਸ਼ਨ ਉਹ ਸ਼ੁਰੂ ਹੋ ਚੁੱਕੀ ਹੈ। ਸੋ ਇਹਦੇ ਲਈ ਐਂਟਰੈਂਸ ਟੈਸਟ, ਯਾਨੀ ਕਿ ਦਾਖਲਾ ਟੈਸਟ ਲਿਆ ਜਾਣਾ ਹੈ। ਸੋ ਇਹ ਟੈਸਟ ਕਦੋਂ ਲਿਆ ਜਾਣਾ ਹੈ, ਕਦੋਂ ਤੁਸੀਂ ਅਪਲਾਈ ਕਰਨਾ ਹੈ, ਇਹ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗੀ। ਹਰ ਇੱਕ ਨਾਲ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲੋ। ਸੋ ਐਡਮਿਸ਼ਨ ਦੇ ਲਈ ਤੁਸੀਂ ਜਾਣਾ ਹੈ ਆਨਲਾਈਨ ਪੰਜਾਬ D El Ed mission dot G N D U dot A C dot in website ਦੇ ਉੱਪਰ। ਇੱਥੇ ਤੁਸੀਂ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਦੀ ਜਿਹੜੀ ਫੀਸ ਹੈ, general category, sports, freedom fighter, E W S ਸਾਰਿਆਂ ਦੀ ਫੀਸ ਹੈਗੀ ਜੀ ਤੇਰਾਂ ਸੌ ਪੰਜਾਹ ਰੁਪਈਏ ਅਤੇ ਐਸ ਸੀ, ਐਸ ਟੀ ਵਿਦਿਆਰਥੀਆਂ ਦੀ ਜਿਹੜੀ ਫੀਸ ਹੈ ਉਹ ਹੈਗੀ ਸੱਤ ਸੌ ਪੰਜਾਹ ਰੁਪਈਏ। ਠੀਕ ਹੈ ਜੀ। ਐਕਸ ਸਰਵਿਸਮੈਨ ਕੈਟਾਗਰੀ ਵਿੱਚ ਅਪਲਾਈ ਕਰਨ ਵਾਲੇ ਉਮੀਦਵਾਰਾਂ ਲਈ ਕੋਈ ਫੀਸ ਨਹੀਂ ਲਈ ਜਾਵੇਗੀ ਤੇ ਐਂਟਰੈਂਸ ਟੈਸਟ ਦੇ ਉੱਪਰ ਜੋ ਵੀ ਤੁਹਾਡੇ ਮਾਰਕਸ ਆਉਣਗੇ, ਉਹਦੀ ਜੋ ਮੈਰਿਟ ਬਣੇਗੀ, ਉਸ ਮੈਰਿਟ ਦੇ ਆਧਾਰ ਦੇ ਉੱਪਰ ਕਾਉਂਸਲਿੰਗ ਦੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਇਸੇ ਵੈਬਸਾਈਟ ਦੇ ਉੱਪਰ ਉਪਲਬਧ ਹੋਵੇਗੀ। ਠੀਕ ਹੈ ਜੀ। ਤਾਂ ਗੱਲ ਕਰੀਏ ਯੋਗਤਾ ਦੀ, ਤਾਂ ਐਂਟਰੈਂਸ ਟੈਸਟ ਦੇ ਲਈ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਵੇ ਜਾਂ ਇਸ ਦੇ ਬਰਾਬਰ ਦੀ ਕੋਈ ਐਜੂਕੇਸ਼ਨ ਪ੍ਰਾਪਤ ਕੀਤੀ ਹੋਵੇ, ਦਸਵੀਂ ਪੱਧਰ ਦੇ ਉੱਪਰ ਪੰਜਾਬੀ ਜਿਹੜੀ ਹੈਗੀ ਆ ਉਹ ਰਿਕੋਗਨਾਈਜ਼ ਬੋਰਡ ਤੋਂ ਪਾਸ ਕੀਤੀ ਹੋਵੇ, ਨਾਲ ਹੀ ਅੰਗਰੇਜ਼ੀ, ਹਿੰਦੀ, ਵਿਗਿਆਨ, ਸਮਾਜਿਕ ਸਿੱਖਿਆ ਅਤੇ ਜਿਹੜੇ ਹਿਸਾਬ ਦੇ ਵਿਸ਼ੇ ਨੇ, ਕਿ ਮੈਥ ਦੇ ਜਿਹੜੇ ਵਿਸ਼ੇ ਨੇ, ਉਹ ਲਾਜ਼ਮੀ ਪਾਸ ਪਾਸ ਤੁਹਾਡੇ ਹੋਣੇ ਚਾਹੀਦੇ ਨੇ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਗੱਲ ਕਰੀਏ ਡੇਟਸ ਦੀ, ਤਾਂ ਆਨਲਾਈਨ ਰਜਿਸਟ੍ਰੇਸ਼ਨ ਦੀ ਜਿਹੜੀ ਡੇਟ ਹੈ ਉਹ ਹੈਗੀ ਜੀ ਅਠਾਈ ਅਗਸਤ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਚੁੱਕਿਆ ਹੈਗਾ ਤੇ ਅੱਠ ਸਤੰਬਰ ਦੋ ਹਜ਼ਾਰ ਪੱਚੀ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ। ਫੀਸ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਉਹ ਵੀ ਅੱਠ ਨੌ ਦੋ ਹਜ਼ਾਰ ਪੱਚੀ ਹੈ ਤੇ ਐਂਟਰੈਂਸ ਟੈਸਟ, ਯਾਨੀ ਕਿ ਦਾਖਲਾ ਪ੍ਰੀਖਿਆ ਜਿਹੜੀ ਹੈਗੀ ਉਹ ਤੁਹਾਡੀ ਲਈ ਜਾਵੇਗੀ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਨੂੰ। ਸੋ ਇਸ ਮਹੱਤਵਪੂਰਨ ਜਾਣਕਾਰੀ ਨੂੰ ਹਰ ਇੱਕ ਨਾਲ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਹੀਂ ਭੁੱਲਣਾ ਤੇ ਨਾਲ ਹੀ ਐਂਟਰੈਂਸ ਟੈਸਟ ਦੇ ਲਈ ਤੁਸੀਂ ਸਟੱਡੀ ਮਟੀਰੀਅਲ ਲੈਣਾ ਚਾਹੁੰਦੇ ਹੋ ਤਾਂ ਉਹਦੇ ਲਈ ਸੰਪਰਕ ਕਰ ਸਕਦੇ ਹੋ। ਥੰਬਨੇਲ 'ਚ ਨੰਬਰ ਦਿੱਤਾ ਹੋਇਆ ਨੜਿੰਨਵੇਂ ਸੱਤ ਤਿੰਨ ਤਿੰਨ ਇਕੱਤਰ ਸੱਤ ਅਠਾਸੀ। ਸਿਰਫ WhatsApp message ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। Thank you, thanks for watching.